Pizza ਜਦ ਖਾਣ ਲੱਗਿਆ ਬੱਚਿਆਂ ਨਾਲ, ਇਹਦੇ ਵਿੱਚੋਂ Cockroach ਨਿਕਲਿਆ। ਮੰਗ ਕਰਦੇ ਇਹਨਾਂ ਦਾ ਬੰਦ ਕੀਤਾ ਜਾਵੇ ਇਹ ਗੰਦ ਖਵਾਉਣ ਨੂੰ, ਇਹਦਾ ਬੱਚੇ ਮਾਰ ਦੇਣਗੇ ਲੋਕਾਂ ਦੇ ਬ- ਖਾ ਕੇ ਲਾ ਕੇ। ਫੂਡ ਸਪਲਾਈ ਵਾਲਾ ਚੈਕਿੰਗ ਕਰੇ ਇਹਨਾਂ ਦੀ ਆ ਕੇ ਮਹਿਕਮਾ।
ਲਗਾਤਾਰ ਖਾਣੇ 'ਚੋਂ ਕੁਝ ਨਾ ਕੁਝ ਨਿਕਲਣ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਹੁਣ ਜਿਹੜੀ ਤਸਵੀਰ ਸਾਹਮਣੇ ਆਈ ਹੈ, ਮਾਛੀਵਾੜਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵਿਅਕਤੀ ਦੇ ਵੱਲੋਂ ਆਪਣੇ ਬੱਚਿਆਂ ਲਈ ਜਦ Pizza ਮੰਗਵਾਇਆ ਜਾਂਦਾ ਹੈ ਤਾਂ ਪੀਜ਼ੇ ਦੇ ਡੱਬੇ ਦੇ ਵਿੱਚ ਉਸ ਨੂੰ ਖੋਲ ਕੇ ਵੇਖਿਆ ਜਾਂਦਾ ਹੈ, ਖਾਣਾ ਸ਼ੁਰੂ ਕੀਤਾ ਜਾਂਦਾ ਹੈ ਤਾਂ ਉਸ ਦੇ ਵਿੱਚੋਂ Cockroach ਨਿਕਲਦਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਕਦਰ ਪੀਜ਼ੇ ਦੇ ਵਿੱਚੋਂ Cockroach ਨਿਕਲਿਆ ਹੈ। ਵਿਅਕਤੀ ਵੱਲੋਂ ਵੀਡੀਓ ਬਣਾ ਲਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਤੁਰੰਤ ਵਿਅਕਤੀ ਵੱਲੋਂ ਡਿਲੀਵਰੀ ਬੁਆਏ ਦੇ ਨਾਲ ਗੱਲਬਾਤ ਵੀ ਕੀਤੀ ਗਈ ਤਾਂ ਡਿਲੀਵਰੀ ਬੁਆਏ ਨੇ ਦੱਸਿਆ ਕਿ ਇਹ ਜੋ Pizza ਹੈ ਇਹ ਇਸ ਕੰਪਨੀ ਤੋਂ ਆਇਆ, ਇੱਕ ਨਿੱਜੀ ਕੰਪਨੀ ਹੁੰਦੀ ਹੈ ਮਾਛੀਵਾੜੇ ਦੀ, ਜਿੱਥੋਂ Pizza ਆਂਦਾ ਹੈ। ਜਿਸ ਤੋਂ ਬਾਅਦ ਮਾਲਕ ਦੇ ਨਾਲ ਗੱਲਬਾਤ ਕਰਵਾਈ ਜਾਂਦੀ ਹੈ ਤਾਂ ਮਾਲਕ ਨੇ ਕਿਹਾ ਕਿ ਗਲਤੀ ਤਾਂ ਇਨਸਾਨ ਤੋਂ ਹੋ ਹੀ ਜਾਂਦੀ ਹੈ, ਹੋਇਆ ਕਿ ਜੇ ਪੀਜ਼ੇ ਵਿੱਚੋਂ Cockroach ਨਿਕਲ ਗਿਆ, ਮੈਂ ਤੁਹਾਨੂੰ ਦੂਜਾ Pizza ਭੇਜ ਦਿੰਦਾ ਹਾਂ। ਵਿਅਕਤੀ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ Pizza ਮੇਰੇ ਬੱਚੇ ਖਾ ਲੈਂਦੇ ਤਾਂ ਕੁਝ ਵੀ ਹੋ ਸਕਦਾ ਸੀ, ਮੇਰੇ ਬੱਚੇ ਬਿਮਾਰ ਹੋ ਸਕਦੇ ਸਨ, ਉਹਨਾਂ ਦਾ ਜ਼ਿੰਮੇਵਾਰ ਆਖਿਰਕਾਰ ਕੌਣ ਹੁੰਦਾ? ਜਿਸ ਤੋਂ ਬਾਅਦ ਮਾਲਕ ਵੱਲੋਂ ਕੋਈ ਵੀ ਪੁਖਤਾ ਜਵਾਬ ਨਹੀਂ ਦਿੱਤਾ ਗਿਆ। ਦੱਸ ਦਈਏ ਉੱਥੇ ਹੀ ਪੀਜ਼ੇ ਕੰਪਨੀ 'ਚ ਕੰਮ ਕਰਨ ਵਾਲੇ ਵਿਅਕਤੀ ਨੇ ਇਹ ਵੀ ਦੱਸਿਆ ਹੈ ਕਿ ਉਹਨਾਂ ਨੂੰ ਇੱਕ ਫੋਨ ਆਇਆ ਸੀ ਕਿ ਉਹਨਾਂ ਦੇ ਪੀਜ਼ੇ 'ਚੋਂ Cockroach ਨਿਕਲਿਆ, ਤਾਂ ਉਹਨਾਂ ਵੱਲੋਂ ਕਸਟਮਰ ਨੂੰ Pizza ਬਦਲਣ ਦੇ ਲਈ ਕਿਹਾ ਗਿਆ, ਪਰ ਉਹ ਨਹੀਂ ਮੰਨਦੇ। ਉਹਨੇ ਕਿਹਾ ਕਿ ਸਾਡੇ ਅਨੇਕਾਂ ਆਊਟਲੈਟ ਨੇ, ਪਰ ਅੱਜ ਤੱਕ ਕਿਤੇ ਵੀ ਸਾਡੇ ਕੋਲੋਂ ਗਲਤੀ ਨਹੀਂ ਹੋਈ, ਸਾਡਾ ਸਾਰਾ ਸਮਾਨ ਫਰੈਸ਼ ਹੀ ਆਉਂਦਾ ਹੈ। Pizza ਬਣਾਉਣ ਤੋਂ ਪਹਿਲਾਂ ਵੀ ਚੈੱਕ ਕੀਤਾ ਜਾਂਦਾ ਹੈ, Pizza ਬਣਨ ਤੋਂ ਬਾਅਦ ਪੈਕਿੰਗ ਕਰਨ ਦੇ ਸਮੇਂ ਵੀ ਉਸ ਨੂੰ ਚੈੱਕ ਕੀਤਾ ਜਾਂਦਾ ਹੈ। ਜਦੋਂ ਪੀਜ਼ੇ ਨੂੰ ਓਵਨ 'ਚ ਪਕਾਇਆ ਜਾਂਦਾ ਹੈ ਤਾਂ ਇਸ ਦਾ ਟੈਂਪਰੇਚਰ ਚਾਰ ਸੌ ਤੋਂ ਉੱਪਰ ਹੁੰਦਾ ਹੈ। ਜੇਕਰ ਇਸ ਤਰ੍ਹਾਂ ਦਾ ਕੋਈ ਜੀਵ ਪੀਜ਼ਾ ਦੇ ਵਿੱਚ ਹੁੰਦਾ ਤਾਂ ਸੜ ਕੇ ਸਵਾਹ ਹੋ ਜਾਣਾ ਸੀ। ਕੰਮ ਕਰਨ ਵਾਲੇ ਲੜਕੇ ਨੇ ਕਿਹਾ ਕਿ ਸਾਤੋਂ ਕੋਈ ਗਲਤੀ ਨਹੀਂ ਹੋਈ, ਜੇ ਗਲਤੀ ਹੋਈ ਵੀ ਹੈ ਤਾਂ ਅਸੀਂ Pizza ਬਦਲ ਦਿੰਨੇ ਆ। ਸੋ ਇਸ ਤਰ੍ਹਾਂ ਦੇ ਜਵਾਬ ਹੈ ਜਿਹੜੇ ਕਿ ਕਸਟਮਰ ਨੂੰ ਦਿੱਤੇ ਜਾਂਦੇ ਨੇ। ਉਧਰ ਹੀ ਕਸਟਮਰ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਕਿ ਜਿਹੜਾ Pizza ਉਹਨਾਂ ਡਿਲੀਵਰ ਕੀਤਾ ਸੀ ਉਸ ਦੇ ਵਿੱਚੋਂ Cockroach ਨਿਕਲਿਆ। ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਦੱਸਣਾ।
ਤੇ ਇਹਨਾਂ ਦੇ Pizza ਮੰਗਾਏ ਨੂੰ ਮੈਂ ਸਾਢੇ ਪੰਜ ਸੌ ਰੁਪਏ ਇਹਨਾਂ ਨੂੰ ਗੂਗਲ ਪੇ ਕੀਤਾ ਤਿੰਨ ਵਜੇ। ਤੇ ਉਸ ਤੋਂ ਬਾਅਦ ਮੈਂ Pizza ਜਦ ਖਾਣ ਲੱਗਿਆ ਬੱਚਿਆਂ ਨਾਲ, ਇਹਦੇ ਵਿੱਚੋਂ Cockroach ਨਿਕਲਿਆ। ਮੈਂ ਇਹਨਾਂ ਨੂੰ ਕਾਲ ਕੀਤੀ ਨਾ ਡਿਲੀਵਰੀ ਬੁਆਏ ਨੂੰ, ਉਹਨੇ ਜਾ ਕੇ ਗੱਲ ਕਰਾਈ ਅੰਦਰ। ਉਹ ਜਿਹੜਾ ਇਹਨਾਂ ਦਾ ਬੰਦਾ ਵਾ ਉਹ ਮੈਨੂੰ ਕਹਿੰਦਾ ਫੇਰ ਕੀ ਹੋ ਗਿਆ, ਗਲਤੀ ਬੰਦਿਆਂ ਤੋਂ ਹੁੰਦੀ ਆ, ਹੋਰ Pizza ਭੇਜ ਦਿੰਦੇ ਆ, ਤਾਂ ਕੀ ਹੋਣ ਲੱਗਿਆ। ਇਹ ਦੱਸੋ ਇਹਨਾਂ ਦਾ ਫੂਡ ਖਾਣ ਵਾਲਾ ਜਿਹੜੇ Cockroach ਬਣ ਰਹੇ ਨੇ ਚਾਰ ਪੰਜ ਪੰਜ ਸੌ ਰੁਪਏ ਦੇ ਵਿੱਚ ਪੀਜ਼ਿਆਂ ਦੇ ਵਿੱਚ। ਮੈਂ ਘਰੇ ਮੰਗਾਇਆ ਸੀ ਆਰਡਰ ਤੇ, ਗੂਗਲ ਪੇ ਰਾਹੀਂ ਪੇਮੈਂਟ ਕੀਤੀ ਇਹਨੂੰ ਮੰਗਾਈ ਨੂੰ, ਇਹਨਾਂ ਡਿਲੀਵਰੀ ਬੁਆਏ ਨੂੰ ਇਹਨਾਂ ਦੇ ਨੂੰ। ਉਦੋਂ ਇਹਨਾਂ ਦੇ ਵਿੱਚ Cockroach ਨਿਕਲਿਆ, ਉੱਤੇ ਦੀ ਗਲਤੀ ਨਹੀਂ ਮੰਨਦੇ ਆਪਦੀ, ਕਹਿੰਦੇ ਕੋਈ ਚੱਕਰ ਨਹੀਂ। ਵੈਸੇ ਸਲਾਈ ਸਾਫ਼ ਕਰ ਰਿਹਾ ਸੀਗਾ, ਬੱਚੇ ਨੇ ਖਾਲੀ ਦੂਜੀ ਮੈਂ ਆਪ ਖਾਣ ਲੱਗਿਆ, ਉਹਦੇ ਵਿੱਚੋਂ Cockroach ਹਜੇ ਪਤਾ ਨਹੀਂ ਚੀਜ਼ ਦੇ ਵਿੱਚ ਵੀ Cockroach ਹੋਊਗਾ ਜੀ।
ਪੀਜ਼ੇ ਦੇ ਵਿੱਚ ਜਦੋਂ ਬੱਚਾ ਖਾਣ ਲੱਗੇ, ਪੀਸ ਖਾਣ ਲੱਗੇ, ਉਹ 'ਚੋਂ Cockroach ਦਾ ਪੀਸ Cockroach ਦੇ ਵਿੱਚ ਪੀਜ਼ੇ ਦੇ ਵਿੱਚ ਸੀਗਾ। ਜਦੋਂ ਇਹਨੇ ਕੰਪਲੇਂਟ ਕੀਤੀ, ਕਸਟਮਰ ਕੇ ਤੇ ਕੰਪਲੇਂਟ ਕੀਤੀ ਵੀ ਆਹ ਭਾਈ ਸਾਡਾ Cockroach ਦੇ ਵਿੱਚ ਨਿਕਲਿਆ ਹੈਗਾ ਵਾ, ਇਹ ਕਹਿੰਦੇ ਪਏ ਆ ਵੀ ਕੋਈ ਗੱਲ ਨਹੀਂ, ਗਲਤੀ ਤਾਂ ਹੋਈ ਜਾਂਦੀ ਆ, ਤਾਂ ਕੀ ਹੋਇਆ Cockroach ਵਿੱਚ ਨਿਕਲਿਆ ਆ।
ਮੈਂ ਠੀਕ ਹੈ, ਵਿੱਚੋਂ Cockroach ਦੇ ਵਿੱਚੋਂ ਨਿਕਲਿਆ ਤਾਂ ਐਡੀ ਕੀ ਗੱਲ ਹੋ ਗਈ ਆ। ਉਹਨੂੰ ਪੀਸ ਚੇਂਜ ਕਰਕੇ ਵਾਪਸ ਦੇ ਦਿੰਦੇ, ਤੁਹਾਡੇ ਪੈਸੇ ਵਾਪਸ ਦੇ ਦਿੰਦੇ ਹੈਗੇ ਆ। ਕੀ ਬੰਦੇ ਦੀ ਹੁਣ ਪੈਸੇ ਦੀ ਕਾਹਦੀ ਕੀਮਤ ਰਹਿ ਗਈ ਹੈਗੀ?
ਹੋਮ ਡਿਲੀਵਰੀ ਹੋਇਆ ਸੀ Pizza. ਅੱਜ ਤੱਕ ਵੈਸੇ ਕੋਈ ਇਹੋ ਇਹੋ ਜਿਹਾ ਇਸ਼ੂ ਹੋਇਆ ਨਹੀਂ ਸਾਡੇ ਕੋਲੋਂ, ਹੈ ਨਾ। ਕਾਲ ਆਈ, ਉਹਨਾਂ ਕਾਲ ਕੀਤੀ ਅਤੇ ਅਸੀਂ ਕਿਹਾ ਵੀ ਅੱਜ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਸਾਡੇ ਇੱਥੇ, ਹੈ ਨਾ। ਜੇ ਇੱਕ ਪਰਸੈਂਟ ਹੋਇਆ ਵੀ ਹੋਊ ਤਾਂ ਅਸੀਂ ਚੇਂਜ ਕਰ ਦਿੰਦੇ ਹਾਂ ਵੀਰੇ, ਹੈ ਨਾ।
ਤੁਸੀਂ ਇੰਨੀ ਗੱਲ ਕਹੀ ਆ ਉਹਨਾਂ ਨੂੰ?
ਹਾਂਜੀ ਹਾਂਜੀ, ਕਾਲ 'ਤੇ ਮੇਰੀ ਗੱਲ ਹੋਈ ਉਹਨਾਂ ਨਾਲ।